ਹੜ੍ਹਾਂ ਨੂੰ ਲੈ ਕੇ ਜਥੇਦਾਰ ਜੀ ਵੱਲੋਂ ਮੀਟਿੰਗ ਦੇ ਵਿੱਚ ਜਿੱਥੇ ਲ- ਵੱਖ-ਵੱਖ ਸੰਸਥਾਵਾਂ ਦੇ ਵੱਲੋਂ ਚਰਚਾ ਕਰਨ ਦੇ ਲਈ ਨੁਮਾਇੰਦੇ ਪਹੁੰਚੇ, ਸੋ ਇਸੇ ਤਰ੍ਹਾਂ ਹੀ ਦਿੱਲੀ ਤੋਂ ਇਸ ਚਰਚਾ ਦੇ ਵਿੱਚ ਨਿਰਭਉ ਲਾਈਫ ਸੇਵੀਅਰ ਵੱਲੋਂ ਟੀਮ ਵੱਲੋਂ ਇੱਥੇ ਜਿਹੜੇ ਕਿ ਨੁਮਾਇੰਦੇ ਪਹੁੰਚੇ ਨੇ, ਉਹਨਾਂ ਦੇ ਆਗੂ ਪਹੁੰਚੇ ਨੇ। ਔਰ ਇਹ ਉਹ ਟੀਮ ਹੈ ਜਿਹੜੀ ਕਿ ਜਦੋਂ ਪਹਿਲੀ ਵਾਰੀ ਪੰਜਾਬ ਦੇ ਵਿੱਚ ਜਦੋਂ ਇਹ ਹੁਣ ਹੜ੍ਹ ਆਏ ਸੀ, ਤਾਂ ਉਸ ਤੋਂ ਬਾਅਦ ਪਹਿਲੀ ਵਾਰੀ ਇੱਕ ਹੈਲੀਕਾਪਟਰ ਲੈ ਕੇ ਮਦਦ ਲਈ ਫਿਰੋਜ਼ਪੁਰ ਇਲਾਕੇ ਵਿੱਚ ਪਹੁੰਚੇ ਸਨ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ, ਅੱਜ ਵਿਚਾਰ ਚਰਚਾ ਲਈ ਪਹੁੰਚੇ ਹੋ। ਕਿਵੇਂ ਦਾ ਉਪਰਾਲਾ ਵੇਖੋ ਜਥੇਦਾਰ ਜੀ?
ਮੈਂ ਤਾਂ ਸਭ ਤੋਂ ਪਹਿਲੇ DainikSavera ਤੇ ਜਿਹੜੇ ਗਰਾਊਂਡ ਜ਼ੀਰੋ ਤੇ ਉੱਤੇ ਜਿਹੜਾ ਸਾਡੀ ਨੁਮਾਇੰਦਗੀ ਨੂੰ ਜਿਹੜਾ ਤੁਸੀਂ ਅੱਗੇ ਤੱਕ ਲੈ ਕੇ ਜਾ ਰਹੇ ਹੋ, ਮੈਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸਭ ਤੋਂ ਪਹਿਲੇ ਤੇ ਜਿਹੜਾ ਇਹ ਪੰਜਾਬ 'ਚ ਜਿਹੜਾ ਹੜ੍ਹ ਆਇਆ, ਸਾਡਾ ਹੌਸਲਾ ਬਿਲਕੁਲ ਵੀ ਨਹੀਂ ਗਿਰਿਆ ਜੀ, ਕਿਉਂਕਿ ਤੁਹਾਡੇ ਵਰਗੇ ਨੁਮਾਇੰਦਗੇ ਜਿਹੜੇ ਇਹ ਚੀਜ਼ਾਂ ਨੂੰ ਅੱਗੇ ਤੱਕ ਪਹੁੰਚਾ ਰਹੇ ਨੇ। ਜਿੱਥੇ ਤੱਕ ਆਪਾਂ ਪੰਜ ਤੱਕ ਪਹੁੰਚਾ ਸਕਦੇ ਤੇ ਤੁਸੀਂ ਪੰਜਾਹ ਤੱਕ ਪਹੁੰਚਾਇਆ ਜੀ। ਤੇ ਦੂਜੀ ਗੱਲ, ਸਾਡੀ ਟੀਮ ਦਿੱਲੀ ਤੋਂ ਨਿਰਭਉ ਲਾਈਫ ਸੇਵੀਅਰ ਵੱਖ-ਵੱਖ ਜਗ੍ਹਾ ਤੇ ਮੈਡੀਕਲ ਦੀ ਸੇਵਾ ਕਰ ਰਹੀ ਹੈ ਤੇ ਏਮਸ ਦੇ ਡਾਕਟਰ ਬਾਈ ਟੀਮਾਂ ਦੀ ਜਿਹੜੀ ਬਾਈ ਬੰਦਿਆਂ ਦੀ ਜਿਹੜੀ ਟੀਮ ਹੈ, ਉਹ ਐਕਸਕਲੂਸਿਵਲੀ ਉੱਧਰੋਂ ਲੈ ਕੇ ਬਾਈ ਅਲੱਗ-ਅਲੱਗ ਜਗ੍ਹਾ ਤੇ ਜਿਹੜੀ ਮੈਡੀਕਲ ਸੇਵਾ ਕੀਤੀ ਹੈ। ਜਿਹੜੀ ਸਾਡੀ ਐਨ ਜੀ ਓ ਨੇ ਵੱਖ-ਵੱਖ ਜਗ੍ਹਾ ਤੇ, ਅਹ, ਕਿਉਂਕਿ ਕਿਸ਼ਤੀਆਂ ਦੇ ਰਾਹੀਂ ਇੱਕ ਘੰਟੇ ਦੇ ਅੰਦਰ ਤਿੰਨ ਜਾਂ ਚਾਰ ਘਰ ਭੁਗਤਾਉਂਦੇ ਸੀ ਤੇ ਹੈਲੀਕਾਪਟਰ ਦੇ ਥਰੂ ਚਾਲੀ ਚਾਲੀ ਘਰ ਦੇ ਅੰਦਰ ਜਿਹੜਾ ਰਾਸ਼ਨ ਦੀ ਜਿਹੜੀ ਕਿਟਸ ਹੈਗੀਆਂ ਨੇ, ਉਹ ਵਰਤਾਉਣ ਦੀ ਕਿੰਨਾ ਮੈਂ ਸੇਵਾ ਕੀਤੀ ਹੈ। ਤੇ ਅਸੀਂ ਇਹ ਸਮਝਦੇ ਬਹੁਤ ਚੜ੍ਹਦੀ ਕਲਾ ਵਾਲਾ ਹੈ ਜੀ। ਮੈਂ ਤਾਂ ਕਹਿੰਦਾ ਕਿ ਜਿਹੜਾ ਗੁਰੂ ਨਾਨਕ ਦਾ ਲੰਗਰ ਸੀ, ਉਹ ਅੱਜ ਪ੍ਰੂਫ ਹੋ ਰਿਹਾ ਕਿ ਗੁਰੂ ਨਾਨਕ ਦਾ ਲੰਗਰ ਰੂਹਾਨੀ ਤੱਕ ਜਿਹੜਾ ਜਾ ਜਾ ਰਿਹਾ ਨਾ, ਮੈਂ ਕਹਿੰਦਾ ਕਿ ਉਹ ਵੀਹ ਨਹੀਂ, ਅੱਜ ਵੀਹ ਕਰੋੜ ਨਹੀਂ, ਅੱਜ ਮੁੱਲ ਹੀ ਨਹੀਂ ਹੈਗਾ ਉਸ ਲੰਗਰ ਦਾ। ਤੇ ਅਸੀਂ ਦੋਨੋਂ ਹੱਥ ਜੋੜ ਕੇ ਅਸੀਂ ਉਡੀਕ ਕਰਦੇ ਹਾਂ ਕਿ ਸਾਡੇ ਲਈ ਜੋ ਵੀ ਜਥੇਬੰਦੀ ਅ, ਅਕਾਲ ਤਖਤ ਸਾਹਿਬ ਦੇ ਜਿਹੜੇ ਨੁਮਾਇੰਦੇ ਹੈਗੇ ਨੇ ਸਾਡੇ, ਜਿਹੜੇ ਅ, ਸੇਵਾ ਲਾਣਗੇ, ਅਸੀਂ ਸੇ- ਅਸੀਂ ਪੈਸਿਆਂ ਦੀ ਗਿਣਤੀ ਤਾਂ ਨਹੀਂ ਦੱਸ ਸਕਦੇ, ਪਰ ਅਸੀਂ ਜੋ ਸੇਵਾ ਲਾਣਗੇ, ਚਾਹੇ ਟਰੈਕਟਰਾਂ ਤੋਂ ਲੈ ਕੇ ਚਾਹੇ ਉਹਨਾਂ ਨੂੰ ਤਿੰਨ ਸਾਲ ਦੀ ਸੇਵਾ, ਪੰਜ ਸਾਲ ਦੀ ਸੇਵਾ, ਹਰ ਇੱਕ ਟਾਈਪ ਦੀ ਸੇਵਾ ਜਿਹੜੀ ਹੈਗੀ ਹੈ, ਚਾਹੇ ਐਜੂਕੇਸ਼ਨ ਦੀ ਹੋਏ, ਚਾਹੇ ਘਰ ਬਣਾਉਣ ਦੀ ਹੋਏ, ਚਾਹੇ ਵੂਮੈਨਸ ਵਾਸਤੇ ਕਹਿੰਦਾ ਮੈਂ ਲੇਡੀਜ਼ ਵਾਸਤੇ ਜਿਹੜੀ ਮੈਡੀਕਲ ਵਾਸਤੇ ਹੋਏ, ਚਾਹੇ ਕੈਂਸਰ ਜਾਂ ਹਾਰਟ ਤੋਂ ਰਿਲੇਟਡ ਕੋਈ ਵੀ, ਹੜ੍ਹ ਤੋਂ ਵੱਖ ਵੀ ਅਗਰ ਕੋਈ ਜਿਹੜੀ ਸੇਵਾਵਾਂ ਹੈਗੀਆਂ ਨੇ, ਉਹ ਸਾਡੇ ਜਿਹੜੇ ਹਿੱਸੇ ਪਾਉਣਗੇ ਤਾਂ ਅਸੀਂ ਉਹਦਾ welcome ਕਰਦੇ ਹਾਂ। ਤੇ ਸਾਡੇ ਕੋਲ ਸਭ ਚੀਜ਼ ਦਾ ਪ੍ਰਬੰਧ ਹੈਗਾ। ਇੱਕ ਸੌ ਸਤਾਰਾਂ ਬੱਚਿਆਂ ਦੀ ਟੀਮ ਹੈ, ਉਹ ਜਿਹੜੀ ਆਲਰੇਡੀ ਔਨ ਗਰਾਊਂਡ ਕੰਮ ਕਰ ਰਹੀ ਹੈ। ਤੇ ਤੁਸੀਂ ਆ ਕੇ, ਮੈਂ ਤਾਂ ਕਹਾਂਗਾ ਤੁਸੀਂ ਆ ਕੇ ਦੇਖੋ, ਜਿਹੜਾ ਟੀਮ ਆਲਰੇਡੀ ਕੰਮ ਕਰਨਾ ਸਟਾਰਟ ਕਰ ਚੁੱਕੀ ਹੈ ਵਿਦਆਊਟ ਜਥੇਬੰਦੀ। ਤੇ ਮੈਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਤੁਸੀਂ ਦੱਸਿਆ ਕਿ ਹੈਲੀਕਾਪਟਰ ਪਹਿਲੀ ਪਹਿਲੀ ਵਾਰੀ ਜਿਹੜਾ ਕਿ ਸਭ ਤੋਂ ਪਹਿਲਾਂ ਪੰਜਾਬ ਦੇ ਵਿੱਚ ਪਹੁੰਚਿਆ ਸੀ ਫਿਰੋਜ਼ਪੁਰ ਇਲਾਕੇ ਦੇ ਵਿੱਚ, ਉਸ ਸਮੇਂ ਕਿਵੇਂ ਦੇ ਹਾਲਾਤ ਤੁਸੀਂ ਅੱਖੀਂ ਵੇਖੇ ਸੀ?
ਜਦੋਂ ਹੈਲੀਕਾਪਟਰ ਦਾ ਪ੍ਰਬੰਧ ਕਰਨਾ ਇਸ ਤਰੀਕੇ ਨਾਲ ਨਹੀਂ ਸੀ ਜੀ। ਅਸੀਂ ਹੈ- ਜਦੋਂ ਬੋਟ ਦੇ ਰਾਹੀਂ ਅਸੀਂ ਦੇਖ ਰਹੇ ਸੀ, ਇੱਕ ਘੰਟੇ ਦੇ ਅੰਦਰ ਤਿੰਨ ਜਾਂ ਚਾਰ ਜਾਂ ਪੰਜ ਘਰ ਭੁਗਤਾਨ ਹੋ ਰਹੇ ਸੀ। ਹੈਲੀਕਾਪਟਰ ਦੇ ਥਰੂ ਚਾਲੀ ਜਿਹੜੇ ਘਰ ਹੈ ਨਾ, ਉਹਨਾਂ ਨੂੰ ਹੜ੍ਹ ਤੱਕ ਜਿਹੜੀ ਚੀਜ਼ਾਂ ਪਹੁੰਚਣ ਦੀ ਅ, ਸੇਵਾ ਕੀਤੀ। ਤੇ ਜਿਸ ਕਰਕੇ ਇੱਦਾਂ ਲੱਗਿਆ ਕਿ ਜਿਹੜਾ ਹੈਲੀਕਾਪਟਰ ਦੇ ਰਾਹੀਂ ਜਿਹੜਾ ਨਾ ਵ- ਬ- ਜ਼ਿਆਦਾ ਤੋਂ ਜ਼ਿਆਦਾ ਬੰਦਿਆਂ ਤੱਕ ਪਹੁੰਚਿਆ ਜਾ ਸਕਦਾ ਹੈ। ਤੇ ਇੱਕ ਸਭ ਤੋਂ ਪਹਿਲੀ ਐਨ ਜੀ ਓ ਸਾਡੀ ਜਿਹੜੀ ਹੈਗੀ ਸੀ ਦਿੱਲੀਓਂ, ਜਿਨ੍ਹਾਂ ਨੇ ਇਹ ਇਨੀਸ਼ੀਏਟ ਲਿੱਤਾ। ਗੁਰੂ ਸਾਹਿਬ ਦੀ ਕਿਰਪਾ ਨਾਲ ਇਹ ਇਨੀਸ਼ੀਏਟ ਜਿਹੜਾ ਹੈ ਉਹ ਬਹੁਤ ਸਕਸੈਸ ਗਿਆ, ਕਿਉਂਕਿ ਬਹੁਤ ਲੋਕਾਂ ਤੱਕ ਗਿਣਤੀ ਹੋਈ ਨਹੀਂ, ਪਰ ਬਹੁਤ ਲੋਕਾਂ ਦਾ ਲਾਈਕ ਸਾਢੇ ਸੱਤ ਸੌ ਅੱਠ ਸੌ ਘਰ ਤੱਕ ਜਿਹੜੀ ਹੈ ਨਾ ਤਿੰਨ ਦਿਨ ਦੇ ਅੰਦਰ ਜਿਹੜੀ ਹੈ ਇਹ ਸੇਵਾ ਜਿਹੜੀ ਹੈ ਮੈਡੀਕਲ ਹੋਏ ਚਾਹੇ ਰਾਸ਼ਨ ਦੀ ਹੋਏ, ਉਹ ਪਹੁੰਚਾਈ ਗਈ।
ਜਥੇਦਾਰ ਜੀ ਨੇ ਅੱਜ ਸਾਰੀਆਂ ਸੰਸਥਾਵਾਂ ਨੂੰ ਇੱਥੇ ਬੁਲਾਇਆ, ਨੁਮਾਇੰਦੇ ਪਹੁੰਚੇ ਨੇ, ਚਰਚਾ ਹੋਈ ਹੈ, ਤੁਸੀਂ ਵੀ ਕੋਈ ਨਾ ਕੋਈ ਵਿਚਾਰ ਦਿੱਤਾ ਹੀ ਹੈ, ਕਿਵੇਂ ਦੇਖਦੇ ਹੋ ਜਥੇਦਾਰ ਜੀ ਦਾ ਉਪਰਾਲਾ?
ਮੈਂ ਸਮਝਦਾ ਅੱਜ ਅ, ਸੇਵਾ ਕਰਨ ਵਾਲਾ ਅੱਜ ਇੱਕ ਨਹੀਂ, ਅੱਜ ਲੱਖ ਮਿਲਿਆ ਹੈ। ਸਾਨੂੰ ਅਗਰ ਇੱਦਾਂ ਲੱਗਦਾ ਹੈ ਕਿ ਜਥੇਦਾਰ ਸਾਹਿਬ ਦਾ ਜਿਹੜਾ ਇਹ ਉਪਰਾਲਾ ਹੈ, ਅਸੀਂ ਬਹੁਤ ਬਹੁਤ ਵਡਭਾਗੀ ਹਾਂ, ਬਹੁਤ ਬਹੁਤ ਅਸੀਂ ਧੰਨਵਾਦੀ ਹਾਂ ਕਿ ਜਿਹੜਾ ਮਿਸਮੈਨੇਜਮੈਂਟ ਹੋ ਰਿਹਾ ਸੀ ਦਿੱਲੀ ਤੋਂ, ਕਿਉਂਕਿ ਆਪਣੇ ਆਪਣੇ ਘਰੋਂ ਤੋਂ ਧੀਆਂ ਭੈਣਾਂ ਲੇਡੀਜ਼ ਉੱਠ ਕੇ ਆਈਆਂ ਨੇ ਤੇ ਉਹਨਾਂ ਦਾ ਸਮੇਂ ਨਾ ਵਿਹਲਾ ਹੁੰਦੇ ਹੋਏ ਤੇ ਇਹ ਇਨੀਸ਼ੀਏਟ ਬਹੁਤ ਅੱਛਾ ਲਿੱਤਾ ਗਿਆ, ਜਿਸ ਕਰਕੇ ਹੁਣ ਇੱਦਾਂ ਲੱਗਦਾ ਕਿ ਹੁਣ ਹੜ੍ਹ ਪੀੜਤ ਜਿਹੜੇ ਐਕਚੁਅਲ ਨੁਮਾਇੰਦੇ ਨੇ ਉਹਨਾਂ ਤੱਕ ਪਹੁੰਚਣ ਦੀ ਜਿਹੜੀ ਕੋਸ਼ਿਸ਼ ਹੈ ਉਹ ਹੋਏਗੀ ਜਥੇਦਾਰ ਸਾਹਿਬ ਵੱਲੋਂ।
ਬਿਲਕੁਲ, ਜਥੇਦਾਰ ਜੀ ਵੱਲੋਂ ਇੱਕ ਵੈਬਸਾਈਟ ਬਾਰੇ ਵੀ ਕਿਹਾ ਗਿਆ ਕਿ ਵੈਬਸਾਈਟ ਲਾਂਚ ਹੋਵੇਗੀ, ਉਹ ਸਾਰੇ ਉਸ ਦੇ ਨਾਲ ਸਹਿਮਤ ਹੋ ਕੇ ਇੱਕ ਪਲੇਟਫਾਰਮ ਤੇ ਕੰਮ ਕਰਾਂਗੇ, ਲੋਕਾਂ ਦੀ ਜਿਹੜਾ ਕਿ ਰਾਹਤ ਸਮੱਗਰੀ ਪਹੁੰਚਾਈ ਜਾਵੇਗੀ। ਸੋ ਤੁਸੀਂ ਉਸ ਨਾਲ ਸਹਿਮਤ ਹੋ?
ਮੈਂ ਬਿਲਕੁਲ ਸਹਿਮਤ ਹਾਂ ਜੀ। ਅਕਾਲ ਤਖਤ ਸਾਹਿਬ ਦਾ ਤਾਂ ਸ਼ੁਰੂ ਤੋਂ ਜਿਹੜਾ ਹੈ ਹੁਕਮ ਜਿਹੜਾ ਉਹ ਸਿਰ ਮੱਥੇ ਹੈਗਾ ਜੀ, ਤੇ ਅਸੀਂ ਇਸ ਚੀਜ਼ ਤੋਂ ਬਿਲਕੁਲ ਸਹਿਮਤ ਹੈਗੇ ਹਾਂ। ਸਾਨੂੰ ਕੋਈ ਨਾਮ ਦਾ, ਕੋਈ ਫੋਟੋਆਂ ਦਾ ਕੋਈ ਪਰਵਾਹ ਨਹੀਂ। ਅਸੀਂ ਸੇਵਾ ਕਰਨੀ ਹੈ ਤੇ ਅਸੀਂ ਅੱਜ ਵਾਸਤੇ ਸੇਵਾ ਨਹੀਂ ਕਰਨੀ, ਅਗਲੇ ਪੰਜ ਸਾਲ, ਦਸ ਸਾਲ ਜਿੱਥੇ ਤੱਕ ਜਥੇਦਾਰ ਸਾਹਿਬਾਨ ਸਾਡੀ ਡਿਊਟੀ ਲਗਾਉਣਗੇ, ਅਸੀਂ ਤਾਂ ਅਕਾਲ ਤਖਤ ਦਾ ਸ਼ੁਰੂ ਤੋਂ ਹੁਕਮ ਮੰਨਦੇ ਆਏ ਹਾਂ ਤੇ ਇਸ ਹੁਕਮ ਨੂੰ ਵੀ ਅਸੀਂ ਪ੍ਰਵਾਨ ਕਰਦੇ ਹਾਂ।
ਬਿਲਕੁਲ ਜੀ, ਧੰਨਵਾਦ। ਸੋ ਅੱਜ ਜਿੱਥੇ ਕਿ ਅੱਸੀ ਤੋਂ ਵੱਧ ਸੰਸਥਾਵਾਂ ਦੇ ਨੁਮਾਇੰਦੇ ਪਹੁੰਚੇ, ਵਿਚਾਰ ਚਰਚਾਵਾਂ ਹੋਈਆਂ, ਉੱਥੇ ਜਥੇਦਾਰ ਜੀ ਨੇ ਇੱਕ ਕਿਹਾ ਕਿ ਇੱਕ ਵੈਬਸਾਈਟ ਜੋ ਕਿ ਥੋੜ੍ਹੇ ਦਿਨਾਂ ਤੱਕ ਲਾਂਚ ਕੀਤੀ ਜਾਏਗੀ ਔਰ ਸਾਰੇ ਜਣੇ ਉਸ ਨਾਲ ਰਲ ਕੇ ਇੱਕ ਪਲੇਟਫਾਰਮ ਤੇ ਲੋਕਾਂ ਦੀ ਮਦਦ ਕਰਾਂਗੇ। ਸੋ ਆਉਣ ਵਾਲੇ ਸਮੇਂ ਵਿੱਚ ਹੋਰ ਲੋੜ ਪੈਣੀ ਹੈ ਲੋਕਾਂ ਦੀ ਰਾਹਤ ਦੇ ਲਈ, ਲੋਕਾਂ ਦੀ ਮਦਦ ਦੇ ਲਈ। ਸੋ ਸਾਰਿਆਂ ਨੂੰ ਇਕਜੁੱਟ ਹੋ ਕੇ ਅਪੀਲ ਕੀਤੀ ਹੈ ਕਿ ਸਾਰੇ ਜਣੇ ਇਕਜੁੱਟ ਹੋ ਕੇ ਸਹੀ ਤਰੀਕੇ ਨਾਲ ਸਹੀ ਰਣਨੀਤੀ ਤਿਆਰ ਕਰਕੇ, ਸਹੀ ਵਿਉਂਤਬੰਦੀ ਤਿਆਰ ਕਰਕੇ ਇਹ ਜਿਹੜੀ ਕਿ ਲੋਕਾਂ ਦੀ ਮਦਦ ਕੀਤੀ ਜਾਵੇ, ਕਿਉਂਕਿ ਹੜ੍ਹ ਪ੍ਰਭਾਵਿਤ ਇਲਾਕੇ ਹਜੇ ਵੀ ਕਾਫੀ ਨੇ ਔਰ ਜਿੱਥੇ ਕਿ ਆਉਣ ਵਾਲੇ ਸਮੇਂ ਵਿੱਚ ਕਾਫੀ ਮੁਸ਼ਕਲਾਂ ਪੈਦਾ ਹੋਣਗੀਆਂ। ਸੋ ਹੁਣ ਲੋੜ ਹੈ ਇਕਜੁੱਟ ਹੋ ਕੇ ਲੋਕਾਂ ਦੀ ਮਦਦ ਕਰਨ ਦੀ। DainikSavera ਤੋਂ ਗੁਰਪ੍ਰੀਤ ਸਿੰਘ, ਅੰਮ੍ਰਿਤਸਰ। ਹੜ੍ਹਾਂ ਨੂੰ ਲੈ ਕੇ ਜਥੇਦਾਰ ਜੀ ਵੱਲੋਂ ਮੀਟਿੰਗ ਦੇ ਵਿੱਚ ਜਿੱਥੇ ਲ- ਵੱਖ-ਵੱਖ ਸੰਸਥਾਵਾਂ ਦੇ ਵੱਲੋਂ ਚਰਚਾ ਕਰਨ ਦੇ ਲਈ ਨੁਮਾਇੰਦੇ ਪਹੁੰਚੇ, ਸੋ ਇਸੇ ਤਰ੍ਹਾਂ ਹੀ ਦਿੱਲੀ ਤੋਂ ਇਸ ਚਰਚਾ ਦੇ ਵਿੱਚ ਨਿਰਭਉ ਲਾਈਫ ਸੇਵੀਅਰ ਵੱਲੋਂ ਟੀਮ ਵੱਲੋਂ ਇੱਥੇ ਜਿਹੜੇ ਕਿ ਨੁਮਾਇੰਦੇ ਪਹੁੰਚੇ ਨੇ, ਉਹਨਾਂ ਦੇ ਆਗੂ ਪਹੁੰਚੇ ਨੇ ਔਰ ਇਹ ਉਹ ਟੀਮ ਹੈ ਜਿਹੜੀ ਕਿ ਜਦੋਂ ਪਹਿਲੀ ਵਾਰੀ ਪੰਜਾਬ ਦੇ ਵਿੱਚ ਜਦੋਂ ਇਹ ਹੁਣ ਹੜ੍ਹ ਆਏ ਸੀ ਤਾਂ ਉਸ ਤੋਂ ਬਾਅਦ ਪਹਿਲੀ ਵਾਰੀ ਇੱਕ ਹੈਲੀਕਾਪਟਰ ਲੈ ਕੇ ਮਦਦ ਲਈ ਫਿਰੋਜ਼ਪੁਰ ਇਲਾਕੇ ਵਿੱਚ ਪਹੁੰਚੇ ਸਨ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ, ਅੱਜ ਵਿਚਾਰ ਚਰਚਾ ਲਈ ਪਹੁੰਚੇ ਹੋ, ਕਿਵੇਂ ਦਾ ਉਪਰਾਲਾ ਵੇਖੋ ਜਥੇਦਾਰ ਜੀ?
ਮੈਂ ਤਾਂ ਸਭ ਤੋਂ ਪਹਿਲੇ DainikSavera ਤੇ ਜਿਹੜੇ ਗਰਾਊਂਡ ਜ਼ੀਰੋ ਤੇ ਉੱਤੇ ਜਿਹੜਾ ਸਾਡੀ ਨੁਮਾਇੰਦਗੀ ਨੂੰ ਜਿਹੜਾ ਤੁਸੀਂ ਅੱਗੇ ਤੱਕ ਲੈ ਕੇ ਜਾ ਰਹੇ ਹੋ, ਮੈਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸਭ ਤੋਂ ਪਹਿਲੇ ਤੇ ਜਿਹੜਾ ਇਹ ਪੰਜਾਬ 'ਚ ਜਿਹੜਾ ਹੜ੍ਹ ਆਇਆ, ਸਾਡਾ ਹੌਸਲਾ ਬਿਲਕੁਲ ਵੀ ਨਹੀਂ ਗਿਰਿਆ ਜੀ, ਕਿਉਂਕਿ ਤੁਹਾਡੇ ਵਰਗੇ ਨੁਮਾਇੰਦਗੇ ਜਿਹੜੇ ਇਹ ਚੀਜ਼ਾਂ ਨੂੰ ਅੱਗੇ ਤੱਕ ਪਹੁੰਚਾ ਰਹੇ ਨੇ, ਜਿੱਥੇ ਤੱਕ ਆਪਾਂ ਪੰਜ ਤੱਕ ਪਹੁੰਚਾ ਸਕਦੇ ਤੇ ਤੁਸੀਂ ਪੰਜਾਹ ਤੱਕ ਪਹੁੰਚਾਇਆ ਜੀ।
ਤੇ ਦੂਜੀ ਗੱਲ, ਸਾਡੀ ਟੀਮ ਦਿੱਲੀ ਤੋਂ ਨਿਰਭਉ ਲਾਈਫ ਸੇਵੀਅਰ ਵੱਖ-ਵੱਖ ਜਗ੍ਹਾ ਤੇ ਮੈਡੀਕਲ ਦੀ ਸੇਵਾ ਕਰ ਰਹੀ ਹੈ ਤੇ ਏਮਸ ਦੇ ਡਾਕਟਰ ਬਾਈ ਟੀਮਾਂ ਦੀ ਜਿਹੜੀ ਬਾਈ ਬੰਦਿਆਂ ਦੀ ਜਿਹੜੀ ਟੀਮ ਹੈ, ਉਹ ਐਕਸਕਲੂਸਿਵਲੀ ਉੱਧਰੋਂ ਲੈ ਕੇ ਬਾਈ ਅਲੱਗ-ਅਲੱਗ ਜਗ੍ਹਾ ਤੇ ਜਿਹੜੀ ਮੈਡੀਕਲ ਸੇਵਾ ਕੀਤੀ ਹੈ। ਜਿਹੜੀ ਸਾਡੀ ਐਨ ਜੀ ਓ ਨੇ ਵੱਖ-ਵੱਖ ਜਗ੍ਹਾ ਤੇ, ਕਿਉਂਕਿ ਕਿਸ਼ਤੀਆਂ ਦੇ ਰਾਹੀਂ ਇੱਕ ਘੰਟੇ ਦੇ ਅੰਦਰ ਤਿੰਨ ਜਾਂ ਚਾਰ ਘਰ ਭੁਗਤਾਉਂਦੇ ਸੀ ਤੇ ਹੈਲੀਕਾਪਟਰ ਦੇ ਥਰੂ ਚਾਲੀ ਚਾਲੀ ਘਰ ਦੇ ਅੰਦਰ ਜਿਹੜਾ ਰਾਸ਼ਨ ਦੀ ਜਿਹੜੀ ਕਿਟਸ ਹੈਗੀਆਂ ਨੇ, ਉਹ ਵਰਤਾਉਣ ਦੀ ਕਹਿੰਦਾ ਮੈਂ ਸੇਵਾ ਕੀਤੀ ਹੈ। ਤੇ ਅਸੀਂ ਇਹ ਸਮਝਦੇ ਬਹੁਤ ਚੜ੍ਹਦੀ ਕਲਾ ਵਾਲਾ ਹੈ ਜੀ। ਮੈਂ ਤਾਂ ਕਹਿੰਦਾ ਕਿ ਜਿਹੜਾ ਗੁਰੂ ਨਾਨਕ ਦਾ ਲੰਗਰ ਸੀ, ਉਹ ਅੱਜ ਪ੍ਰੂਫ ਹੋ ਰਿਹਾ ਕਿ ਗੁਰੂ ਨਾਨਕ ਦਾ ਲੰਗਰ ਰੂਹਾਨੀ ਤੱਕ ਜਿਹੜਾ ਜਾ ਜਾ ਰਿਹਾ ਨਾ, ਮੈਂ ਕਹਿੰਦਾ ਕਿ ਉਹ ਵੀਹ ਨਹੀਂ, ਅੱਜ ਵੀਹ ਕਰੋੜ ਨਹੀਂ, ਅੱਜ ਮੁੱਲ ਹੀ ਨਹੀਂ ਹੈਗਾ ਉਸ ਲੰਗਰ ਦਾ। ਤੇ ਅਸੀਂ ਦੋਨੋਂ ਹੱਥ ਜੋੜ ਕੇ ਅਸੀਂ ਉਡੀਕ ਕਰਦੇ ਹਾਂ ਕਿ ਸਾਡੇ ਲਈ ਜੋ ਵੀ ਜਥੇਬੰਦੀ ਅਕਾਲ ਤਖਤ ਸਾਹਿਬ ਦੇ ਜਿਹੜੇ ਨੁਮਾਇੰਦੇ ਹੈਗੇ ਨੇ ਸਾਡੇ, ਜਿਹੜੇ ਸੇਵਾ ਲਾਣਗੇ, ਅਸੀਂ ਅਸੀਂ ਪੈਸਿਆਂ ਦੀ ਗਿਣਤੀ ਤਾਂ ਨਹੀਂ ਦੱਸ ਸਕਦੇ, ਪਰ ਅਸੀਂ ਜੋ ਸੇਵਾ ਲਾਣਗੇ, ਚਾਹੇ ਟਰੈਕਟਰਾਂ ਤੋਂ ਲੈ ਕੇ ਚਾਹੇ ਉਹਨਾਂ ਨੂੰ ਤਿੰਨ ਸਾਲ ਦੀ ਸੇਵਾ, ਪੰਜ ਸਾਲ ਦੀ ਸੇਵਾ, ਹਰ ਇੱਕ ਟਾਈਪ ਦੀ ਸੇਵਾ ਜਿਹੜੀ ਹੈਗੀ ਹੈ, ਚਾਹੇ ਐਜੂਕੇਸ਼ਨ ਦੀ ਹੋਏ, ਚਾਹੇ ਘਰ ਬਣਾਉਣ ਦੀ ਹੋਏ, ਚਾਹੇ ਵੂਮੈਨਸ ਵਾਸਤੇ ਕਹਿੰਦਾ ਮੈਂ ਲੇਡੀਜ਼ ਵਾਸਤੇ ਜਿਹੜੀ ਮੈਡੀਕਲ ਵਾਸਤੇ ਹੋਏ, ਚਾਹੇ ਕੈਂਸਰ ਜਾਂ ਹਾਰਟ ਤੋਂ ਰਿਲੇਟਡ ਕੋਈ ਵੀ, ਹੜ੍ਹ ਤੋਂ ਵੱਖ ਵੀ ਅਗਰ ਕੋਈ ਜਿਹੜੀ ਸੇਵਾਵਾਂ ਹੈਗੀਆਂ ਨੇ, ਉਹ ਸਾਡੇ ਜਿਹੜੇ ਹਿੱਸੇ ਪਾਉਣਗੇ ਤਾਂ ਅਸੀਂ ਉਹਦਾ welcome ਕਰਦੇ ਹਾਂ। ਤੇ ਸਾਡੇ ਕੋਲ ਸਭ ਚੀਜ਼ ਦਾ ਪ੍ਰਬੰਧ ਹੈਗਾ। ਇੱਕ ਸੌ ਸਤਾਰਾਂ ਬੱਚਿਆਂ ਦੀ ਟੀਮ ਹੈ, ਉਹ ਜਿਹੜੀ ਆਲਰੇਡੀ ਔਨ ਗਰਾਊਂਡ ਕੰਮ ਕਰ ਰਹੀ ਹੈ। ਤੇ ਤੁਸੀਂ ਆ ਕੇ, ਮੈਂ ਤਾਂ ਕਹਾਂਗਾ ਤੁਸੀਂ ਆ ਕੇ ਦੇਖੋ, ਜਿਹੜਾ ਟੀਮ ਆਲਰੇਡੀ ਕੰਮ ਕਰਨਾ ਸਟਾਰਟ ਕਰ ਚੁੱਕੀ ਹੈ ਵਿਦਆਊਟ ਜਥੇਬੰਦੀ। ਤੇ ਮੈਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਤੁਸੀਂ ਦੱਸਿਆ ਕਿ ਹੈਲੀਕਾਪਟਰ ਪਹਿਲੀ ਪਹਿਲੀ ਵਾਰੀ ਜਿਹੜਾ ਕਿ ਸਭ ਤੋਂ ਪਹਿਲਾਂ ਪੰਜਾਬ ਦੇ ਵਿੱਚ ਪਹੁੰਚਿਆ ਸੀ ਫਿਰੋਜ਼ਪੁਰ ਇਲਾਕੇ ਦੇ ਵਿੱਚ, ਉਸ ਸਮੇਂ ਕਿਵੇਂ ਦੇ ਹਾਲਾਤ ਤੁਸੀਂ ਅੱਖੀਂ ਵੇਖੇ ਸੀ?
ਜਦੋਂ ਹੈਲੀਕਾਪਟਰ ਦਾ ਪ੍ਰਬੰਧ ਕਰਨਾ ਇਸ ਤਰੀਕੇ ਨਾਲ ਨਹੀਂ ਸੀ ਜੀ। ਅਸੀਂ ਜਦੋਂ ਬੋਟ ਦੇ ਰਾਹੀਂ ਅਸੀਂ ਦੇਖ ਰਹੇ ਸੀ, ਇੱਕ ਘੰਟੇ ਦੇ ਅੰਦਰ ਤਿੰਨ ਜਾਂ ਚਾਰ ਜਾਂ ਪੰਜ ਘਰ ਭੁਗਤਾਨ ਹੋ ਰਹੇ ਸੀ। ਹੈਲੀਕਾਪਟਰ ਦੇ ਤੋਂ ਚਾਲੀ ਜਿਹੜੇ ਘਰ ਹੈ ਨਾ, ਉਹਨਾਂ ਨੂੰ ਹੜ੍ਹ ਤੱਕ ਜਿਹੜੀ ਚੀਜ਼ਾਂ ਪਹੁੰਚਣ ਦੀ ਸੇਵਾ ਕੀਤੀ, ਤੇ ਜਿਸ ਕਰਕੇ ਇੱਦਾਂ ਲੱਗਿਆ ਕਿ ਜਿਹੜਾ ਹੈਲੀਕਾਪਟਰ ਦੇ ਰਾਹੀਂ ਜਿਹੜਾ ਨਾ ਜ਼ਿਆਦਾ ਤੋਂ ਜ਼ਿਆਦਾ ਬੰਦਿਆਂ ਤੱਕ ਪਹੁੰਚਿਆ ਜਾ ਸਕਦਾ। ਤੇ ਇੱਕ ਸਭ ਤੋਂ ਪਹਿਲੀ ਐਨ ਜੀ ਓ ਸਾਡੀ ਜਿਹੜੀ ਹੈਗੀ ਸੀ ਦਿੱਲੀਓਂ, ਜਿਨ੍ਹਾਂ ਨੇ ਇਹ ਇਨੀਸ਼ੀਏਟ ਲਿੱਤਾ। ਗੁਰੂ ਸਾਹਿਬ ਦੀ ਕਿਰਪਾ ਨਾਲ ਇਹ ਇਨੀਸ਼ੀਏਟ ਜਿਹੜਾ ਹੈ ਉਹ ਬਹੁਤ ਸਕਸੈਸ ਗਿਆ, ਕਿਉਂਕਿ ਬਹੁਤ ਲੋਕਾਂ ਤੱਕ ਗਿਣਤੀ ਹੋਈ ਨਹੀਂ, ਪਰ ਬਹੁਤ ਲੋਕਾਂ ਦਾ ਲਾਈਕ ਸਾਢੇ ਸੱਤ ਸੌ ਅੱਠ ਸੌ ਘਰ ਤੱਕ ਜਿਹੜੀ ਹੈ ਨਾ ਤਿੰਨ ਦਿਨ ਦੇ ਅੰਦਰ ਜਿਹੜੀ ਹੈ ਇਹ ਸੇਵਾ ਜਿਹੜੀ ਹੈ ਮੈਡੀਕਲ ਹੋਏ ਚਾਹੇ ਰਾਸ਼ਨ ਦੀ ਹੈ, ਉਹ ਪਹੁੰਚਾਈ ਗਈ।
ਜਥੇਦਾਰ ਜੀ ਨੇ ਅੱਜ ਸਾਰੀਆਂ ਸੰਸਥਾਵਾਂ ਨੂੰ ਇੱਥੇ ਬੁਲਾਇਆ, ਨੁਮਾਇੰਦੇ ਪਹੁੰਚੇ ਨੇ, ਚਰਚਾ ਹੋਈ ਹੈ, ਤੁਸੀਂ ਵੀ ਕੋਈ ਨਾ ਕੋਈ ਵਿਚਾਰ ਦਿੱਤਾ ਹੀ ਹੈ, ਕਿਵੇਂ ਦੇਖਦੇ ਹੋ ਜਥੇਦਾਰ ਜੀ ਦਾ ਉਪਰਾਲਾ?
ਮੈਂ ਸਮਝਦਾ ਅੱਜ ਸੇਵਾ ਕਰਨ ਵਾਲਾ ਅੱਜ ਇੱਕ ਨਹੀਂ, ਅੱਜ ਲੱਖ ਮਿਲਿਆ ਸਾਨੂੰ। ਅਗਰ ਇੱਦਾਂ ਲੱਗਦਾ ਹੈ ਕਿ ਜਥੇਦਾਰ ਸਾਹਿਬ ਦਾ ਜਿਹੜਾ ਇਹ ਉਪਰਾਲਾ ਹੈ, ਅਸੀਂ ਬਹੁਤ ਬਹੁਤ ਵਡਭਾਗੀ ਹਾਂ, ਬਹੁਤ ਬਹੁਤ ਅਸੀਂ ਧੰਨਵਾਦੀ ਹਾਂ ਕਿ ਜਿਹੜਾ ਮਿਸਮੈਨੇਜਮੈਂਟ ਹੋ ਰਿਹਾ ਸੀ ਦਿੱਲੀ ਤੋਂ, ਕਿਉਂਕਿ ਆਪਣੇ ਆਪਣੇ ਘਰੋਂ ਤੋਂ ਧੀਆਂ ਭੈਣਾਂ ਲੇਡੀਜ਼ ਉੱਠ ਕੇ ਆਈਆਂ ਨੇ ਤੇ ਉਹਨਾਂ ਦਾ ਸਮੇਂ ਨਾ ਵਿਹਲਾ ਹੁੰਦੇ ਹੋਏ ਤੇ ਇਹ ਇਨੀਸ਼ੀਏਟ ਬਹੁਤ ਅੱਛਾ ਲਿੱਤਾ ਗਿਆ, ਜਿਸ ਕਰਕੇ ਹੁਣ ਇੱਦਾਂ ਲੱਗਦਾ ਕਿ ਹੁਣ ਹੜ੍ਹ ਪੀੜਤ ਜਿਹੜੇ ਐਕਚੁਅਲ ਨੁਮਾਇੰਦੇ ਨੇ, ਉਹਨਾਂ ਤੱਕ ਪਹੁੰਚਣ ਦੀ ਜਿਹੜੀ ਕੋਸ਼ਿਸ਼ ਹੈ ਉਹ ਹੋਏਗੀ ਜਥੇਦਾਰ ਸਾਹਿਬ ਵੱਲੋਂ।
ਬਿਲਕੁਲ, ਜਥੇਦਾਰ ਜੀ ਵੱਲੋਂ ਇੱਕ ਵੈਬਸਾਈਟ ਬਾਰੇ ਵੀ ਕਿਹਾ ਗਿਆ ਕਿ ਵੈਬਸਾਈਟ ਲਾਂਚ ਹੋਵੇਗੀ, ਉਹ ਸਾਰੇ ਉਸ ਦੇ ਨਾਲ ਸਹਿਮਤ ਹੋ ਕੇ ਇੱਕ ਪਲੇਟਫਾਰਮ ਤੇ ਕੰਮ ਕਰਾਂਗੇ, ਲੋਕਾਂ ਦੀ ਜਿਹੜਾ ਕਿ ਰਾਹਤ ਸਮੱਗਰੀ ਪਹੁੰਚਾਈ ਜਾਵੇਗੀ। ਸੋ ਤੁਸੀਂ ਉਸ ਨਾਲ ਸਹਿਮਤ ਹੋ?
ਮੈਂ ਬਿਲਕੁਲ ਸਹਿਮਤ ਹਾਂ ਜੀ। ਅਕਾਲ ਤਖਤ ਸਾਹਿਬ ਦਾ ਤਾਂ ਸ਼ੁਰੂ ਤੋਂ ਜਿਹੜਾ ਹੁਕਮ ਜਿਹੜਾ ਉਹ ਸਿਰ ਮੱਥੇ ਹੈਗਾ ਜੀ, ਤੇ ਅਸੀਂ ਇਸ ਚੀਜ਼ ਤੋਂ ਬਿਲਕੁਲ ਸਹਿਮਤ ਹੈਗੇ ਹਾਂ। ਸਾਨੂੰ ਕੋਈ ਨਾਮ ਦਾ, ਕੋਈ ਫੋਟੋ ਦਾ ਕੋਈ ਪਰਵਾਹ ਨਹੀਂ। ਅਸੀਂ ਸੇਵਾ ਕਰਨੀ ਹੈ ਤੇ ਅਸੀਂ ਅੱਜ ਵਾਸਤੇ ਸੇਵਾ ਨਹੀਂ ਕਰਨੀ, ਅਗਲੇ ਪੰਜ ਸਾਲ, ਦਸ ਸਾਲ, ਜਿੱਥੇ ਤੱਕ ਜਥੇਦਾਰ ਸਾਹਿਬਾਨ ਸਾਡੀ ਡਿਊਟੀ ਲਗਾਉਣਗੇ। ਅਸੀਂ ਤਾਂ ਅਕਾਲ ਤਖਤ ਦਾ ਸ਼ੁਰੂ ਤੋਂ ਹੁਕਮ ਮੰਨਦੇ ਆਏ ਹਾਂ ਤੇ ਇਸ ਹੁਕਮ ਨੂੰ ਵੀ ਅਸੀਂ ਪ੍ਰਵਾਨ ਕਰਦੇ ਹਾਂ।
ਬਿਲਕੁਲ ਜੀ, ਧੰਨਵਾਦ। ਸੋ ਅੱਜ ਜਿੱਥੇ ਕਿ ਅੱਸੀ ਤੋਂ ਵੱਧ ਸੰਸਥਾਵਾਂ ਦੇ ਨੁਮਾਇੰਦੇ ਪਹੁੰਚੇ, ਵਿਚਾਰ ਚਰਚਾਵਾਂ ਹੋਈਆਂ, ਉੱਥੇ ਜਥੇਦਾਰ ਜੀ ਨੇ ਇੱਕ ਕਿਹਾ ਕਿ ਇੱਕ ਵੈਬਸਾਈਟ ਜੋ ਕਿ ਥੋੜ੍ਹੇ ਦਿਨਾਂ ਤੱਕ ਲਾਂਚ ਕੀਤੀ ਜਾਏਗੀ ਔਰ ਸਾਰੇ ਜਣੇ ਉਸ ਨਾਲ ਰਲ ਕੇ ਇੱਕ ਪਲੇਟਫਾਰਮ ਤੇ ਲੋਕਾਂ ਦੀ ਮਦਦ ਕਰਾਂਗੇ। ਸੋ ਆਉਣ ਵਾਲੇ ਸਮੇਂ ਵਿੱਚ ਹੋਰ ਲੋੜ ਪੈਣੀ ਹੈ ਲੋਕਾਂ ਦੀ ਰਾਹਤ ਦੇ ਲਈ, ਲੋਕਾਂ ਦੀ ਮਦਦ ਦੇ ਲਈ। ਸੋ ਸਾਰਿਆਂ ਨੂੰ ਇਕਜੁੱਟ ਹੋ ਕੇ ਅਪੀਲ ਕੀਤੀ ਹੈ ਕਿ ਸਾਰੇ ਜਣੇ ਇਕਜੁੱਟ ਹੋ ਕੇ ਸਹੀ ਤਰੀਕੇ ਨਾਲ ਸਹੀ ਰਣਨੀਤੀ ਤਿਆਰ ਕਰਕੇ, ਸਹੀ ਵਿਉਂਤਬੰਦੀ ਤਿਆਰ ਕਰਕੇ ਇਹ ਜਿਹੜੀ ਕਿ ਲੋਕਾਂ ਦੀ ਮਦਦ ਕੀਤੀ ਜਾਵੇ, ਕਿਉਂਕਿ ਹੜ੍ਹ ਪ੍ਰਭਾਵਿਤ ਇਲਾਕੇ ਹਜੇ ਵੀ ਕਾਫੀ ਨੇ ਔਰ ਜਿੱਥੇ ਕਿ ਆਉਣ ਵਾਲੇ ਸਮੇਂ ਵਿੱਚ ਕਾਫੀ ਮੁਸ਼ਕਲਾਂ ਪੈਦਾ ਹੋਣਗੀਆਂ। ਸੋ ਹੁਣ ਲੋੜ ਹੈ ਇਕਜੁੱਟ ਹੋ ਕੇ ਲੋਕਾਂ ਦੀ ਮਦਦ ਕਰਨ ਦੀ। DainikSavera ਤੋਂ ਗੁਰਪ੍ਰੀਤ ਸਿੰਘ, ਅੰਮ੍ਰਿਤਸਰ।